ਬਾਈ ਕਾਲੇ, ਉਹ ਪਾਣੀ ਲਿਆ ਦੇ ਯਾਰ।
ਪਾਣੀ ਹੁਣ ਤਾਂ ਪੀਤਾ ਦੀ, ਹੁਣ ਕਿਤੇ ਬੱਕਰੇ ਖਾਦੇ ਨੇ।
ਓਏ ਤੂੰ ਉਰੇ ਕਿਵੇਂ ਬੈਠਾ ਹੈ? ਓ ਗਿੱਲ ਤੂੰ ਓਏ?
ਹਾਂ ਬਾਈ, ਰਵੀ ਬਾਈ।
ਹਾਂ ਰਵੀ ਮੈਂ, ਤੂੰ ਗਿੱਲ ਕਿੱਧਰ ਆ?
ਅੱਛਾ ਬਾਈ, ਮੈਂ ਤਾਂ ਦਿਹਾੜੀ ਤੇ ਆਇਆ ਸੀ ਕਾਲੇ ਦੇ।
ਦਿਹਾੜੀ ਤੇ?
ਹਾਂ ਬਾਈ।
ਕੀ ਗੱਲ ਆ, ਕਿਉਂ ਢਿੱਡ ਜਾ ਫੜ ਕੇ?
ਉਹ ਯਾਰ ਕਾਫੀ ਚਿਰ ਹੋ ਗਿਆ ਪਾਣੀ ਨਹੀਂ ਪੀਤਾ ਨਾ, ਥੋੜਾ ਦਰਦ ਹੋਣ ਲੱਗ ਗਿਆ ਸੀ, ਗਰਮੀ ਜ਼ਿਆਦਾ।
ਉਹ ਗਰਮ, ਚਲ ਆ ਆਪਾਂ ਅੰਦਰ ਗੱਲ ਕਰਦੇ ਆਂ, ਘਰੇ ਆ ਜਾ ਅੰਦਰ।
ਬਾਈ ਮੈਂ ਅੰਦਰ।
ਓਏ ਆਪਣੀ ਘਰ ਆ, ਤੂੰ ਆ ਜਾ, ਕੋਈ ਨਾ ਆ ਜਾ ਕਮਰੇ 'ਚ ਬਾਈ ਗੱਲ ਕਰਦੇ ਆ, ਪਾਣੀ ਪੂਣੀ ਪੀਂਦੇ ਆ।
ਬਾਈ ਮੈਂ ਅੰਦਰ।
ਓਏ ਆ ਜਾ ਤੂੰ ਯਾਰ, ਆਪਣਾ ਘਰ ਹੈ, ਆ ਜਾ। ਕਾਲਾ ਆਪਣਾ ਭਰਾ ਹੀ ਆ ਵੱਡਾ, ਕੋਈ ਨਾ ਮੈਂ ਕਹਿ ਦੂੰ, ਆ ਜਾ ਆ ਜਾ ਅੰਦਰ ਬਹਿਨੇ ਆਪਾਂ। ਆ ਜਾ ਗਿੱਲ ਬੈਠ, ਪਾਣੀ ਮੰਗਵਾਉਣਾ ਮੈਂ, ਬਹਿ ਜਾ। ਹੋਰ ਸੁਣਾ ਗੱਲਬਾਤ।
ਠੀਕ ਹੈ ਬਾਈ।
ਨਾ ਕੀ ਚੱਕਰ ਹੋਇਆ, ਤੂੰ ਤਾਂ ਬਾਹਰ ਗਿਆ ਹੋਇਆ ਸੀਗਾ, ਕਿਵੇਂ ਦਿਹਾੜੀ ਤੂੰ ਸਮਝ ਨਹੀਂ ਆਈ ਮੈਨੂੰ।
ਬਾਹਰ ਤਾਂ ਵਗ ਗਿਆ ਸੀਗਾ ਬਾਈ।
ਹਾਂ।
ਪਿੱਛੋਂ ਯਾਰ ਮੇਰੀ ਮਾਤਾ ਬਿਮਾਰ ਹੋ ਗਈ।
ਅੱਛਾ।
ਤੇ ਉੱਥੇ ਮੈਨੂੰ ਛੱਡ ਕੇ ਆਉਣਾ ਪੈ ਗਿਆ ਕੰਮ।
ਅੱਛਾ, ਤੂੰ ਵਾਪਸ ਆ ਗਿਆ ਤੂੰ?
ਹਾਂ ਬਾਈ ਯਾਰ।
ਓਹੋ, ਫਿਰ ਖਰਚੀ ਬਹੁਤ ਹੋਇਆ ਉਧਰ ਤਾਂ।
ਹਾਂ ਬਾਈ, ਜਿਹੜੇ ਪੈਸੇ ਇਕੱਠੇ ਕਰੇ ਸੀਗੇ ਉਹ ਸਾਰੇ ਯਾਰ ਕੁਛ ਮਾਤਾ ਦੇ ਇਲਾਜ ਤੇ ਲੱਗੇ, ਕੁਛ ਉੱਧਰ ਬਾਹਰ ਜਾਣ ਤੇ ਖਰਚਾ ਆ ਗਿਆ ਸੀਗਾ।
ਹਾਂ, ਅੱਛਾ।
ਹਾਂ, ਉਦੋਂ ਬਾਅਦ ਘਰ ਦੇ ਹਾਲਾਤ ਥੋੜ੍ਹੇ ਜਿਹੇ ਮਾੜੇ ਹੁੰਦੇ ਗਏ।
ਹਾਂ।
ਬਸ ਉਦੋਂ ਬਾਅਦ ਬਾਈ ਦਿਹਾੜੀ ਤੇ ਕਰਕੇ ਹੁਣ ਗੁਜ਼ਾਰਾ ਕਰਦਾ।
ਨਾ ਕੋਈ ਹੋਰ ਕੰਮ ਕੁਮ ਦੇਖ ਲੈਂਦਾ ਕੋਈ, ਦਿਹਾੜੀਆਂ ਦਾ ਕੀ ਬਣੂ ਯਾਰ ਕੋਈ ਖਾਤੀ।
ਬਾਈ ਲੱਗਿਆ ਸੀਗਾ ਫੈਕਟਰੀ ਤੇ।
ਹਾਂ। ਅੱਛਾ।
ਉੱਥੇ ਕਈ ਵਾਰੀ ਘਰ ਦੇ ਕੰਮ ਕਰਕੇ ਸਾਰੇ ਜਾਣੇ ਪੈਂਦੇ ਸੀਗੇ, ਲੇਟ ਹੋ ਜਾਂਦਾ ਤੇ ਉਹ ਮਾਲਕ ਨੇ ਕਹਿੰਦਾ ਵੀ ਲੇਟ ਨਹੀਂ ਆਉਣਾ ਹੈਗਾ, ਉੱਥੋਂ ਹਟਾ ਤਾ।
ਅੱਛਾ, ਫਿਰ ਤਾਂ
ਤੂੰ ਉਰੇ ਵੀ, ਤੈਨੂੰ ਤਾਂ ਮੈਂ ਕੰਮ ਤੇ ਲੱਗ ਗਿਆ ਸੀ।
ਉਹ ਕਾਲੇ, ਇਹਨੂੰ ਤੂੰ ਜਾਣਦਾ ਨਹੀਂ ਹੈਗਾ, ਇਹ ਗਿੱਲਾ
ਉੱਧਰ ਬਾਈ।
ਠੀਕ ਹੈ, ਠੀਕ ਹੈ।
ਮੇਰਾ ਮਿੱਤਰ ਆ। ਅੱਜ ਮੈਂ ਜਿੱਥੇ ਪਹੁੰਚਿਆ ਨਾ, ਇਹਦੇ ਬਦੌਲਤ ਹੀ ਪਹੁੰਚਿਆ ਮੈਂ।
ਠੀਕ ਹੈ।
ਇਹਨੇ ਆਪਣੀ ਬਹੁਤ ਸਹਾਇਤਾ ਕੀਤੀ ਹੈ, ਇਹਦੇ ਕਰਕੇ ਅੱਜ ਮੈਂ ਨੌਕਰੀ ਤੇ ਲੱਗਿਆ।
ਠੀਕ ਹੈ। ਠੀਕ ਹੈ, ਠੀਕ ਹੈ।
ਇਹ ਨਾ ਕਹਿਣਾ ਕਿ ਕੋਈ ਗੱਲ ਨਹੀਂ, ਦਿਹਾੜੀ ਤੇ ਬੰਦਾ ਆਇਆ ਆਪਣਾ, ਪਾਣੀ ਪੂਣੀ ਨਹੀਂ ਪਿਆ ਤੈਨੂੰ, ਇਹ ਗਲਤ ਗੱਲ ਹੈ ਤੇਰੇ ਵਾਸਤੇ।
ਠੀਕ ਹੈ, ਠੀਕ ਹੈ। ਨਾ, ਗਲਤੀ ਹੋ ਗਈ, ਇਹ ਤੋਂ ਬਾਅਦ ਬਾਈ, ਇਹ ਤੋਂ ਬਾਅਦ ਨਹੀਂ ਕਰਦਾ।
ਹਾਂ, ਦਿਹਾੜੀ ਆਇਆ ਫਿਰ ਕੀ ਆਪਾਂ ਬੰਦਾ ਲਹੂ ਨਹੀਂ ਪੀਣਾ ਯਾਰ, ਤੂੰ ਪਾਣੀ ਪੂਣੀ ਦਾ ਪਿਆ।
ਨਾ ਨਾ, ਠੀਕ ਹੈ ਜੀ।
ਬਾਕੀ ਇਹ ਬੰਦੇ ਆਪਣੇ ਆਸਾਨ ਪਤਾ ਕਿੰਨੇ ਨੇ, ਅੱਜ ਇਹਦੀ ਕਿਰਪਾ ਨਾਲ ਹੀ ਆਪਾਂ ਇੱਥੇ ਆ।
ਨਾ, ਠੀਕ ਹੈ। ਠੀਕ ਹੈ।
ਚੱਲ ਇਹਦੇ ਕੋਈ ਮਾੜਾ ਟਾਈਮ ਪਾਇਆ ਰੱਬ ਨੇ, ਕੋਈ ਗੱਲ ਨਹੀਂ, ਐ ਨਾ ਕਰਿਆ ਕਰ।
ਠੀਕ ਹੈ ਜੀ। ਹੂੰ ਹੂੰ। ਨਾ, ਠੀਕ ਹੈ ਜੀ, ਠੀਕ ਹੈ।
ਚੱਲ ਕੋਈ ਨਾ ਕਰ, ਜਾਂ ਹੋਰ ਬੰਦਾ ਪੁੱਛ ਲਈ।
ਚੰਗਾ, ਠੀਕ ਹੈ ਜੀ।
ਹੋਰ ਦੱਸ, ਰੋਟੀ ਪਾਣੀ ਖਾਏਗਾ ਕੱਲਾ?
ਨਾ ਬਾਈ, ਰੋਟੀ ਤਾਂ ਮੈਂ ਖਾ ਲਈ ਸੀ।
ਤੂੰ ਐਂ ਦੱਸ ਹੁਣ ਤੂੰ ਕੀ ਕੰਮ ਕਰਨਾ ਚਾਹੁੰਦਾ? ਤੇ ਮੈਂ ਤੇਰੇ ਨਾਲ ਖੜਿਆ, ਤੈਂ ਮੇਰਾ ਬਹੁਤ ਸਾਥ ਦਿੱਤਾ ਹੈ, ਤੇਰੇ ਕਰਕੇ ਹੀ ਮੈਂ ਅੱਜ ਇੱਥੇ ਪਹੁੰਚਿਆ। ਤੂੰ ਬੋਲ ਕੀ ਕੰਮ ਕਰਨਾ ਹੈ, ਆਪਾਂ ਤੈਨੂੰ ਉਹ ਕੰਮ ਕਰਾ ਦਾਂ ਤੇਰੇ ਨਾਲ ਲਾ ਕੇ, ਮੈਂ ਤੇਰੀ ਹੈਲਪ ਕਰਾਊਂ। ਮਿਹਨਤ ਵਾਲਾ ਬੰਦਾ, ਮੈਨੂੰ ਪਤਾ ਤਾਂ ਕੋਈ ਚੱਕਰ ਨਹੀਂ, ਚੱਲ ਉਹਦਾ ਬਸ ਤੈਂ ਗੇੜਾ ਪਾਇਆ, ਕੋਈ ਗੱਲ ਨਹੀਂ। ਤੂੰ ਦੱਸ ਕੀ ਕੰਮ ਕਰਨਾ ਚਾਹੁੰਦਾ?
ਨਾ ਬਾਈ ਯਾਰ, ਗੁਜ਼ਾਰਾ ਹੋਈ ਜਾਂਦਾ, ਮੈਂ ਦਿਹਾੜੀ ਕਰੀ ਜਾਂਦਾ।
ਨਹੀਂ ਦਿਹਾੜੀਆਂ ਥੋੜ੍ਹੀ ਕਰਨੀਆਂ ਨੇ ਯਾਰ, ਐਂ ਤੇ ਦਿਹਾੜੀਆਂ ਕਿਵੇਂ ਕਰੇਂਗਾ? ਮੈਂ ਦਿਹਾੜੀਆਂ ਕਰਦਾ ਤਾਂ ਮੈਨੂੰ ਕਿੱਥੇ ਪਹੁੰਚਾਤਾ।
ਤੂੰ ਆਪਾਂ ਕੋਈ ਕੰਮ ਤੋਰਾਂਗੇ, ਸਲਾਹ ਕਰ ਲੈ ਕੋਈ ਨਾ ਕੋਈ ਨਾ ਕੋਈ ਕੰਮ ਤੋਰ ਲੈ, ਤੇਰੀ ਹੈਲਪ ਕਰੂੰ ਮੈਂ। ਤੂੰ ਨਾ ਬਾਅਦ ਚ ਬਾਹਲਾ ਕਰਦਾ ਮੈਨੂੰ ਮੋੜ ਦੀ ਪੈਸੇ ਘੱਟ, ਠੀਕ? ਲੈ ਬਾਈ ਪਾਣੀ ਪੀ।
ਲੈ ਬਾਈ ਪਾਣੀ।
ਬਾਈ ਇਹਨਾਂ ਵੱਲੋਂ ਮੈਂ ਉੱਥੋਂ ਮਾਫੀ ਮੰਗਦਾ, ਇਹਨਾਂ ਦਾ ਸੁਭਾਅ ਹੀ ਇਹੋ ਜਿਹਾ, ਦੇਖ ਇਹਨੇ ਕਿਹੜਾ ਪੜ੍ਹੇ ਲਿਖੇ ਨਹੀਂ ਹੈਗੇ, ਖੇਤੀਬਾੜੀ ਕਰਨ ਵਾਲੇ ਬੰਦੇ ਨੇ, ਇਹਨਾਂ ਵੱਲੋਂ ਮੈਂ ਮਾਫੀ ਮੰਗਦਾ। ਬਾਈ ਜਦ ਤੇਰਾ ਇੰਨਾ ਮਾੜਾ ਟਾਈਮ ਆ ਗਿਆ ਤਾਂ ਮੈਨੂੰ ਕਿਉਂ ਨਹੀਂ ਦੱਸਿਆ? ਤੂੰ ਮੈਨੂੰ ਫੋਨ ਤਾਂ ਕਰ ਲਾਂਦਾ।
ਬਾਈ ਯਾਰ ਮੈਨੂੰ ਸਾਰੇ ਰਿਸ਼ਤੇਦਾਰਾਂ ਨੇ ਜਵਾਬ ਦਿੱਤਾ। ਮੈਂ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਫਿਰਿਆ ਜਦੋਂ ਮੇਰੇ ਮਾੜੇ ਹਾਲਾਤ ਸੀਗੇ ਵੀ ਮੇਰੇ ਰੋਟੀ ਜੋਗਰਾ ਹੀਲਾ ਕਰ ਦੋ ਕਿਤੇ, ਤਾਂ ਕਿਸੇ ਨੇ ਇੰਨੇ ਪੈਸਾ ਨਹੀਂ ਦਿੱਤਾ ਮੈਨੂੰ, ਸਾਰਿਆਂ ਨੇ ਜਵਾਬ ਦਿੱਤਾ।
ਉਹ ਯਾਰ ਰਿਸ਼ਤੇਦਾਰਾਂ ਦਾ ਮੈਨੂੰ ਬਰੋਬਰ ਸਮਝ ਲਿਆ ਤੈਂ, ਉਹਨਾਂ ਬਰੋਬਰ ਸਮਝ ਲਿਆ ਮੈਨੂੰ, ਤੈਂ ਮੇਰੀ ਕਿੰਨੀ ਹੈਲਪ ਕੀਤੀ ਔਖੇ ਟਾਈਮ 'ਚ, ਤੇਰੇ ਕਰਕੇ ਇਹ ਸਾਰਾ ਕੁਝ ਹੋਇਆ।
ਮੈਨੂੰ ਐਂ ਸੀ ਕਿਤੇ ਮਹਾ ਯਾਰ ਬਾਈ ਵੀ ਜਵਾਬ ਨਾ ਦੇ ਦੇ।
ਤੂੰ ਮੈਨੂੰ ਇੱਕ ਫੋਨ ਤਾਂ ਕਰਦਾ ਯਾਰ, ਮੈਂ ਤੇਰਾ ਹੱਲ ਕਰਦਾ ਪੱਕਾ ਕਿ ਮੈਂ ਨਾ ਕਰਦਾ। ਚੱਲ ਕੋਈ ਗੱਲ ਨਹੀਂ, ਇਹ ਮਾੜਾ ਟਾਈਮ ਵੀ ਲੰਘ ਜੂਗਾ, ਆਪਾਂ ਦੋਨੇ ਭਰਾ ਰਲ ਕੇ ਕਰਾਂਗੇ ਕੰਮ, ਠੀਕ ਹੈ? ਕੋਈ ਗੱਲ ਨਹੀਂ, ਆਪਾਂ ਮਿਲਾਂਗੇ। ਚੱਲ ਤੂੰ ਕਰ ਲੈ, ਘਰੇ ਜਾ ਤੂੰ ਬਸ, ਅੱਜ ਢਿੱਡ ਦਾ ਦਵਾਈ ਲੈ ਲੈ, ਠੀਕ ਹੈ? ਆਪਾਂ ਮਿਲਦੇ ਹਾਂ ਫਿਰ। ਆਪਾਂ ਕੋਈ ਕੰਮ ਕੁੰਮ ਤਾਂ ਛੱਡ, ਕੋਈ ਨਾ ਕੰਮ ਕਰ, ਤੇਰਾ ਆਪਦਾ ਕੰਮ ਹੈ ਇਹ, ਤੇਰਾ ਤਾਂ ਘਰ ਹੈ ਇਹ, ਕੀ ਕੰਮ ਕਰੇਗਾ ਤੂੰ ਉਰੇ?
ਬਾਈ ਕੰਮ।
ਠੀਕ ਹੈ, ਤੂੰ ਜਾ ਰੈਸਟ ਕਰ, ਕੱਲ੍ਹ ਮੈਂ ਤੇਰੇ ਕੋਲ ਆਉਂਗਾ, ਆਪਾਂ ਕੋਈ ਸਲਾਹ ਸ਼ੁਰੂ ਕਰਦਾ, ਕੋਈ ਕੰਮ ਤੋਰਾਂਗੇ ਆਪਾਂ, ਠੀਕ ਹੈ? ਹਾਂ ਚੱਲ ਚੰਗਾ ਗਿੱਲ, ਠੀਕ ਹੈ ਬਾਈ। ਉਹ ਕਾਲੇ ਉਰੇ ਆ।
ਹਾਂ ਜੀ। ਆ ਗਿਆ ਜੀ।
ਉਹ ਮਾੜਾ ਮਾੜਾ ਧਿਆਨ ਰੱਖਿਆ ਕਰੋ, ਇਹ ਗਰੀਬੀ ਅਮੀਰੀ ਦਾ ਕੋਈ ਪਤਾ ਨਹੀਂ ਕਦੋਂ ਕਿਸੇ ਤੇ ਆ ਜੇ, ਇਹ ਗਰੀਬੀ ਅਮੀਰੀ ਚੱਲਦੀ ਰਹਿੰਦੀ ਹੈ, ਇਹ ਕੁਦਰਤ ਦਾ ਚੱਕਰ ਹੈ, ਪਤਾ ਨਹੀਂ ਕਿਹੜਾ ਅਰਸ਼ ਤੋਂ ਬੰਦਾ ਫਰਸ਼ ਦੇ, ਫਰਸ਼ ਤੋਂ ਅਰਸ਼ ਤੇ ਹੋ ਜੇ।
ਨਾ ਠੀਕ ਹੈ ਜੀ। ਨਾ ਠੀਕ ਹੈ ਜੀ। ਹਾਂ, ਠੀਕ ਹੈ ਜੀ।
ਜੇ ਕੋਈ ਬੰਦਾ ਉਹਨੂੰ ਦਿਹਾੜੀ ਦੇ ਆਇਆ, ਇਹਦਾ ਇੰਨੇ ਬਹੁਤ ਲਹੂ ਪੀਣਾ।
ਨਾ ਠੀਕ ਹੈ ਜੀ।
ਕੰਮ ਆਪਾਂ ਲੈਣਾ, ਪੈਸੇ ਦਿੰਦੇ ਆ, ਠੀਕ ਹੈ, ਪਰ ਐਵੇਂ ਨਹੀਂ ਬੰਦੇ ਦੀ ਕੇਅਰ ਕਰਿਆ ਕਰੋ ਮਾੜੀ ਮੋਟੀ, ਇਹ ਟਾਈਮ ਦਾ ਕੋਈ ਪਤਾ ਨਹੀਂ ਲੱਗਦਾ, ਤੇ ਅੱਗੇ ਧਿਆਨ ਰੱਖਿਆ ਕਰੋ।
ਹਾਂ ਜੀ, ਠੀਕ ਹੈ ਜੀ। ਹਾਂ ਜੀ, ਇਹਦਾ ਠੀਕ ਹੈ ਜੀ। ਚੰਗਾ ਜੀ, ਗਲਤੀ ਹੋ ਗਈ ਜੀ ਤੋਂ।
ਚੱਲ ਕਰਾ ਲੈ ਕੰਮ ਕਰ। ਹਾਂ ਚੰਗਾ। ਲੈ ਕਮਾਲ ਦੀ ਗੱਲ ਆ ਯਾਰ, ਕੁਦਰਤ ਦਾ ਕੀ ਖੇਲ ਹੈ ਹਨਾ। ਇਹ ਗਿੱਲ ਕਿਤੇ ਕਰੋੜਾਂ ਕਰੋੜਾਂ 'ਚ ਖੇਡਦਾ ਜੀ, ਤਕੜਾ ਕੰਮ ਸੀ, ਬਿਜ਼ਨਸ ਚੱਲਦੇ ਜੀ ਬਾਹਰੇ ਇਹਦੇ, ਅੱਜ ਇਹ ਦਿਹਾੜੀ ਤੇ ਫਿਰਦਾ। ਇਹ ਕੋਈ ਪਤਾ ਨਹੀਂ ਕੁਦਰਤ ਦਾ ਲੱਗਦਾ ਭਰਾਵੋ, ਮਾੜਾ ਜਿਹਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਸਭ ਦਾ ਖਿਆਲ ਰੱਖਿਆ ਕਰੋ, ਕੋਈ ਪਤਾ ਨਹੀਂ ਕਦੋਂ ਕੀ ਹੋ ਜੇ। ਚਲੋ ਵਾਹਿਗੁਰੂ ਭਲੀ ਕਰੂ ਸਭ ਦੀ, ਮਿਹਰ ਕਰੇ ਵਾਹਿਗੁਰੂ।